ਆ ਸਕੂਟੀ ਉਸ ਲੁਟੇਰੇ ਦੀ ਹੈ ਔਰ ਇਸ ਰੋਡ ਤੇ ਉਹਨੇ ਇੱਕ ਟਾਰਗੇਟ ਬਣਾਇਆ। ਇੱਕ ਨੂੰਹ ਸੱਸ ਆਪਣੀ ਸਕੂਟੀ ਤੇ ਆ ਰਹੀਆਂ ਸਨ ਬੱਚਿਆਂ ਨੂੰ ਸਕੂਲ ਤੋਂ ਲੈ ਕੇ, ਔਰ ਜਿਹੜੀ ਭੈਣ ਪਿੱਛੇ ਬੈਠੀ ਸੀਗੀ ਉਹਦੇ ਗਲ ਨੂੰ ਹੱਥ ਪਾਇਆ ਗਿਆ, ਚੈਨ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅਸੀਂ ਸਲਾਮ ਕਰਦੇ ਉਸ ਭੈਣ ਨੂੰ, ਉਸ ਭੈਣ ਨੇ ਹੌਸਲਾ ਨਹੀਂ ਡੋਲਣ ਦਿੱਤਾ। ਉਸ ਭੈਣ ਨੇ ਵੀ ਉੱਤਰ ਕੇ ਉਹਦੇ ਗਰਦਨ ਨੂੰ ਹੱਥ ਪਾ ਲਿਆ, ਜਿਹੜਾ ਲੁਟੇਰਾ ਸੀ ਉਹਨੂੰ ਭੱਜਣ ਨਹੀਂ ਦਿੱਤਾ। ਤੇ
ਸਰ, ਸਕੂਟਰੀ ਮੈਂ ਚਲਾਉਂਦੀ ਸੀ, ਪਿੱਛੇ ਮੇਰੀ ਨੂੰਹ ਬੈਠੀ ਸੀ, ਨਾਲ ਬੱਚੇ ਸੀ, ਤੇ ਜਿਸ ਵੇਲੇ ਉਹਨੇ ਗਲ ਨੂੰ ਚੈਨੀ ਨੂੰ ਪਾਇਆ ਹੱਥ।
ਇੱਕਦਮ ਹੀ ਪਾ ਲਿਆ ਜੀ ਸਕੂਟੀ ਟਾਪਰ ਨੂੰ?
ਹਾਂਜੀ, ਇੱਕਦਮ ਹੀ ਕੋਲ ਮੈਂ ਡਿੱਗਣੇ ਤੋਂ ਬਚੀ ਹਾਂ ਤੇ ਮੈਂ ਇੱਕ ਪਾਸੇ ਲੱਤ ਲਾ ਲਈ। ਮਗਰ ਸਾਡੀ ਸਾਈਡ ਤੇ ਪਿੱਛੇ ਦੋ ਮੁੰਡੇ ਆ ਰਹੇ ਸੀ, ਉਹ ਵੀ ਆਪਣੇ ਲੋਕਲ ਹੀ ਸੀ, ਟੀਚਰ ਕਲੋਨੀ ਤੋਂ ਜਿੰਮ ਵਾਲੇ ਮੁੰਡੇ ਸੀ।
ਜੀ,
ਉਹਨਾਂ ਨੇ ਬੜਾ ਦਲੇਰੀ ਦਿਖਾ ਲਈ, ਉਹਨਾਂ ਨੇ ਵੀ ਉਹਨੂੰ ਭੱਜਣ ਨਹੀਂ ਦਿੱਤਾ, ਫਿਰ ਫੜ ਲਿਆ। ਫਿਰ ਚਪੇੜਾਂ ਚਪੂੜਾ ਤਾਂ ਸਾਤੋਂ ਵੀ ਉੱਦਾਂ ਖਾ ਲਈਆਂ ਪਰ।
ਇਹ ਚੇਨ ਜਿਹੜੀ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਔਰ ਰੱਬ ਦਾ ਸ਼ੁਕਰ ਹੈ ਕਿ ਗਲ ਤੇ ਕੋਈ ਸਕ੍ਰੈਚ ਨਹੀਂ ਆਇਆ ਭੈਣ ਹੋਣਾਂ ਦੇ। ਜੇ ਗਲ ਤੇ ਸਕ੍ਰੈਚ ਆ ਜਾਂਦਾ ਜਾਂ ਕੋਈ ਸੱਟ ਚੋਟ ਲੱਗਦੀ ਜਾਂ ਹੇਠਾਂ ਡਿੱਗ ਜਾਂਦੇ ਤਾਂ ਗੱਲ ਵਿਗੜ ਵੀ ਜਾਣੀ ਸੀਗੀ, ਪਰ ਰੱਬ ਦਾ ਸ਼ੁਕਰ ਹੈ ਕਿ ਉਹਨਾਂ ਨੇ ਆਪ ਵੀ ਹੌਸਲਾ ਦਿਖਾਇਆ, ਆਪ ਵੀ ਹਿੰਮਤ ਦਿਖਾਈ, ਦਲੇਰੀ ਦਿਖਾਈ। ਸਕੂਟੀ 'ਚ ਨੰਬਰ ਪਲੇਟਾਂ ਪਈਆਂ, ਸਕੂਟੀ 'ਚ ਨੰਬਰ ਪਲੇਟਾਂ ਪਈਆਂ ਔਰ ਜਿੰਨੀ ਕੁ ਜਾਣਕਾਰੀ ਇਕੱਠੀ ਕਰ ਪਾਏ ਪਤਾ ਲੱਗਿਆ ਕਿ ਚੂਹੜਪੁਰ ਦਾ ਸ਼ਾਇਦ ਇਹ ਜਿਹੜਾ ਲੁਟੇਰਾ ਸੀਗਾ ਆਇਆ ਸੀ। ਇਹਨਾਂ ਨੰਬਰ ਪਲੇਟ ਤੋਂ ਉਹਨੇ ਸਕੂਟੀ ਚੋਰੀ ਦੀ ਹੈ ਕਿ ਲੁਟੇਰੇ ਦੀ ਆਪਣੀ ਸੀਗੀ, ਇਹ ਹਾਲੇ ਗੱਲ ਕਲੀਅਰ ਨਹੀਂ, ਲੇਕਿਨ ਉਹ ਸਕੂਟੀ ਲੈਣ ਲਈ ਵਾਪਸ ਜ਼ਰੂਰ ਆਇਆ, ਪਰ ਇੱਥੇ ਇਕੱਠ ਮੱਠ ਦੇਖ ਕੇ ਫਿਰ ਤੋਂ ਭੱਜ ਗਿਆ। ਹਾਲਾਂਕਿ ਦੋ ਸਕੂਟੀਆਂ ਮਗਰ ਲਾਈਆਂ, ਪੀਸੀਆਰ ਟੀਮ ਵੀ ਉਹਦੇ ਮਗਰ ਗਈ ਸੀ, ਲੇਕਿਨ ਉਹ ਆਹ ਰੋਡ ਤੋਂ ਖਿਸਕ ਗਿਆ ਅੱਗੇ। ਕਿ ਭਾਵੇਂ ਬਦੀ ਦੀਆਂ ਸ਼ਕਤੀਆਂ ਨੇ ਮੇਰੇ ਸ਼ਹਿਰ ਵਿੱਚ ਪਸਾਰ ਲਏ ਨੇ ਪੈਰ ਦੋਸਤੋ, ਪਰ ਜਿਹੜੇ ਡਟ ਕੇ ਮਾੜੇ ਅਨਸਰਾਂ ਦਾ ਮੁਕਾਬਲਾ ਕਰਦੇ ਨੇ, ਮੈਂ ਮੰਗਦਾ ਹਾਂ ਉਹਨਾਂ ਦੀ ਖੈਰ ਦੋਸਤੋ, ਮੈਂ ਮੰਗਦਾ ਹਾਂ ਉਹਨਾਂ ਦੀ ਖੈਰ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ nawanshahr ਸਲੋ ਰੋਡ ਤੇ ਸਤਿਗੁਰ ਨਗਰ ਗਲੀ ਨੰਬਰ 3 'ਚ ਮੌਜੂਦ ਹੈ ਔਰ ਇੱਥੇ ਥੋੜ੍ਹੀ ਦੇਰ ਪਹਿਲਾਂ ਆਦਮਬੋ ਆਦਮਬੋ ਕਰਦਾ ਇੱਕ ਮਾੜਾ ਅਨਸਰ ਜੋ ਦੱਸਿਆ ਜਾ ਰਿਹਾ ਕਿ ਜੇਲ੍ਹ ਤੋਂ ਤਾਜ਼ਾ ਤਾਜ਼ਾ ਛੁੱਟ ਕੇ ਆਇਆ। ਆਹ ਸਕੂਟੀ ਹੈ, ਇਹ ਉਸ ਚੋਰ ਦੀ ਹੈ, ਉਸ ਲੁਟੇਰੇ ਦੀ ਹੈ ਔਰ ਇਸ ਰੋਡ ਤੇ ਉਹਨੇ ਇੱਕ ਟਾਰਗੇਟ ਬਣਾਇਆ। ਇੱਕ ਨੂੰਹ ਸੱਸ ਆਪਣੀ ਸਕੂਟੀ ਤੇ ਆ ਰਹੀਆਂ ਸਨ ਬੱਚਿਆਂ ਨੂੰ ਸਕੂਲ ਤੋਂ ਲੈ ਕੇ, ਔਰ ਜਿਹੜੀ ਭੈਣ ਪਿੱਛੇ ਬੈਠੀ ਸੀਗੀ ਉਹਦੇ ਗਲ ਨੂੰ ਹੱਥ ਪਾਇਆ ਗਿਆ, ਚੈਨ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅਸੀਂ ਸਲਾਮ ਕਰਦੇ ਉਸ ਭੈਣ ਨੂੰ, ਉਸ ਭੈਣ ਨੇ ਹੌਸਲਾ ਨਹੀਂ ਡੋਲਣ ਦਿੱਤਾ। ਉਸ ਭੈਣ ਨੇ ਵੀ ਉੱਤਰ ਕੇ ਉਹਦੇ ਗਰਦਨ ਨੂੰ ਹੱਥ ਪਾ ਲਿਆ, ਜਿਹੜਾ ਲੁਟੇਰਾ ਸੀ ਉਹਨੂੰ ਭੱਜਣ ਨਹੀਂ ਦਿੱਤਾ। ਤੇ ਇੰਨੇ 'ਚ ਹੀ ਦੋ ਹੋਰ ਨੌਜਵਾਨ ਜਿਹੜੇ ਆਉਂਦੇ ਆ, ਉਹ ਸਾਥ ਦਿੰਦੇ ਆ ਭੈਣ ਦਾ ਤੇ ਚੋਰ ਨੂੰ ਜਿਹੜਾ ਮੌਕੇ ਤੇ ਰੋਕ ਲਿਆ ਜਾਂਦਾ। ਚੈਨੀ ਉਹਨੇ ਸਨੈਚ ਇੰਨੀ ਜ਼ੋਰ ਦੀ ਕੀਤੀ ਸੀ ਕਿ ਚੈਨੀ ਜਿਹੜੀ ਦੋ ਟੋਟੇ ਹੋ ਜਾਂਦੀ ਹੈ, ਚੈਨੀ ਉਸ ਤੋਂ ਵਾਪਸ ਲੈ ਲਈ ਜਾਂਦੀ ਹੈ। ਹਾਲਾਂਕਿ ਜੇ ਉਹ ਦੋ ਜਿੰਮ ਵਾਲੇ ਨੌਜਵਾਨ ਨਹੀਂ ਆਉਂਦੇ ਤਾਂ ਜਿਹੜੇ ਸਾਡੇ ਮਾਤਾ ਜੀ ਇੱਥੇ ਮੌਜੂਦ ਨੇ, ਇਹਨਾਂ ਦੀ ਬਹੂ, ਹੋ ਸਕਦਾ ਉਹਨਾਂ ਦੇ ਕੋਈ ਸੱਟ ਚੋਟ ਵੀ ਮਾਰਦਾ। ਚੇਨ ਹੈ ਜੀ, ਇਹ ਚੇਨ ਜਿਹੜੀ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਔਰ ਰੱਬ ਦਾ ਸ਼ੁਕਰ ਹੈ ਕਿ ਗਲ ਤੇ ਕੋਈ ਸਕ੍ਰੈਚ ਨਹੀਂ ਆਇਆ ਭੈਣ ਹੋਣਾ ਤੇ। ਜੇ ਗਲ ਤੇ ਸਕ੍ਰੈਚ ਆ ਜਾਂਦਾ ਜਾਂ ਕੋਈ ਸੱਟ ਚੋਟ ਲੱਗਦੀ ਜਾਂ ਹੇਠਾਂ ਡਿੱਗ ਜਾਂਦੇ ਤਾਂ ਗੱਲ ਵਿਗੜ ਵੀ ਜਾਣੀ ਸੀਗੀ। ਪਰ ਰੱਬ ਦਾ ਸ਼ੁਕਰ ਹੈ ਕਿ ਉਹਨਾਂ ਨੇ ਆਪ ਵੀ ਹੌਸਲਾ ਦਿਖਾਇਆ, ਆਪ ਵੀ ਹਿੰਮਤ ਦਿਖਾਈ, ਦਲੇਰੀ ਦਿਖਾਈ ਤੇ ਨਾਲ ਦੀ ਨਾਲ ਮੋਹਰਿਓਂ ਦੋ ਨੌਜਵਾਨ ਹੋਰ ਆ ਗਏ ਜਿਹੜੇ ਰੱਬ ਬਣ ਕੇ ਬੌੜੇ, ਰੱਬ ਨੇ ਆਪਣੇ ਦੂਤ ਸਮਝ ਲਓ ਭੇਜ ਦਿੱਤੇ। ਮਾਤਾ ਜੀ ਦੀ ਜ਼ੁਬਾਨੀ ਸਮਝਦੇ ਕਿ ਉਦੋਂ ਹਾਲਾਤ ਬਣੇ ਕੀ ਹੋਇਆ, ਕਿ ਜੀ ਹਾਲਾਤ ਕੀ ਬਣੇ?
ਬਸ ਸਰ, ਸਕੂਟਰੀ ਮੈਂ ਚਲਾਉਂਦੀ ਸੀ, ਪਿੱਛੇ ਮੇਰੀ ਨੂੰਹ ਬੈਠੀ ਸੀ, ਨਾਲ ਬੱਚੇ ਸੀ ਤੇ ਜਿਸ ਵੇਲੇ ਉਹਨੇ ਗਲ ਨੂੰ ਚੈਨੀ ਨੂੰ ਪਾਇਆ ਹੱਥ।
ਇੱਕਦਮ ਹੀ ਪਾ ਲਿਆ ਜੀ ਸਕੂਟੀ ਬਰਾਬਰ ਨੇ?
ਹਾਂਜੀ, ਇੱਕਦਮ ਹੀ ਕੋਲ ਮੈਂ ਡਿੱਗਣੇ ਤੋਂ ਬਚੀ ਹਾਂ ਤੇ ਮੈਂ ਇੱਕ ਪਾਸੇ ਲੱਤ ਲਾ ਲਈ। ਮਗਰ ਸਾਡੀ ਸਾਈਡ ਤੇ ਪਿੱਛੇ ਦੋ ਮੁੰਡੇ ਆ ਰਹੇ ਸੀ, ਉਹ ਵੀ ਆਪਣੇ ਲੋਕਲ ਹੀ ਸੀ, ਟੀਚਰ ਕਲੋਨੀ ਤੋਂ ਜਿੰਮ ਵਾਲੇ ਮੁੰਡੇ ਸੀ।
ਜੀ।
ਉਹਨਾਂ ਨੇ ਬੜਾ ਦਲੇਰੀ ਦਿਖਾ ਲਈ, ਉਹਨਾਂ ਨੇ ਵੀ ਉਹਨੂੰ ਭੱਜਣ ਨਹੀਂ ਦਿੱਤਾ, ਫਿਰ ਫੜ ਲਿਆ। ਫਿਰ ਚਪੇੜਾ ਚਪੂੜਾ ਤਾਂ ਸਾਤੋਂ ਵੀ ਉੱਦਾਂ ਖਾ ਲਈਆਂ, ਪਰ ਭੱਜ ਗਿਆ ਫਿਰ ਵੀ।
ਇਹ ਢੀਠ ਹੁੰਦੇ ਆ ਇਹਨਾਂ ਨੂੰ, ਇਹ ਉਹੀ ਆ ਦੋ ਪਈਆਂ ਕਿੱਧਰ ਗਈਆਂ ਵਾਲੀ ਗੱਲ ਹੈ।
ਹਾਂਜੀ ਹਾਂਜੀ। ਤੇ ਫਿਰ ਚੈਨੀ ਥੱਲੇ ਸਿੱਟ ਦਿੱਤੀ ਵੀ ਮੈਂ ਤਾਂ ਕਹਿੰਦਾ ਚੈਨੀ ਨੂੰ ਹੱਥ ਹੀ ਨਹੀਂ ਪਾਇਆ, ਪਰ ਉਹ ਤਾਂ ਸਾਨੂੰ ਤਾਂ ਪਤਾ, ਹਾਂਜੀ, ਉਹ ਡਿੱਗਣ ਤੋਂ ਬਚੀ ਵਹੁਟੀ, ਉਹਨੂੰ ਤਾਂ ਪਤਾ ਸਾਨੂੰ ਵੀ ਮੈਂ ਚੈਨੀ ਨੂੰ ਹੱਥ ਪਾਇਆ, ਸਾਡੀ ਚੈਨੀ ਟੁੱਟੀ ਆ।
ਮੁੱਕਰ ਗਿਆ। ਹਾਂ, ਬੱਚੇ ਨਾਲ ਦੋ ਸਨ, ਤਿੰਨ, ਤੇ ਬੱਚੇ ਚੀਕ ਚਿਹਾੜਾ ਪੈ ਗਿਆ, ਬੱਚੇ ਡਰ ਗਏ ਹੋਣੇ।
ਤਿੰਨ ਸੀ ਬੱਚੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਰੋਂਦੇ ਬਹੁਤ ਸੀ ਤੇ ਯਕਦਮ ਹੀ ਬਸ ਗਲੀ ਮੁਹੱਲਾ ਇਕੱਠਾ ਹੋ ਗਿਆ। ਚਲੋ ਇਹ ਵੀ ਸਹਾਇਤਾ ਕੀਤੀ ਸਾਡੀ ਬਹੁਤ।
ਜੀ। ਤੁਹਾਡਾ ਘਰ ਇਸ ਗਲੀ 'ਚ ਹੀ ਹੈ ਜੀ, ਨੇੜੇ ਤੇੜੇ ਹੀ ਹੈ?
ਹਾਂਜੀ, ਇਸੇ 'ਚ 3 ਨੰਬਰ ਗਲੀ 'ਚ, ਹਾਂਜੀ, ਇੱਥੇ ਹੀ ਹੋਇਆ ਮੋੜ 'ਤੇ ਹੀ।
ਤੇ ਫਿਰ ਬਾਕੀ ਵਾਲੇ ਵੀ ਔਖਾ ਹੈ ਜੀ ਇੱਦਾਂ।
ਹਾਂਜੀ, ਬਹੁਤ ਹੈ ਜੀ। ਦੇਖੋ ਜੀ, ਹੁਣ ਦੇਖੋ ਇਕੱਲੀਆਂ ਕਹਿ ਰਹੀਆਂ ਜਨਾਨੀਆਂ ਜਾਂਦੀਆਂ ਆਉਂਦੀਆਂ, ਇਹਨਾਂ ਦਾ ਤਾਂ ਰੋਜ਼ ਦੇ ਕੰਮ ਹੋਇਆ ਹੈ ਜੀ।
ਦੁਪਹਿਰੇ ਉੱਦਾਂ ਵੀ ਵੈਸੇ ਗਰਮੀ ਕਰਕੇ ਸੁੰਨ ਹੋ ਜਾਂਦੀ, ਆਵਾਜਾਈ ਘੱਟ ਜਾਂਦੀ।
ਹਾਂਜੀ, ਕੋਈ ਹਾਂਜੀ ਹਾਂਜੀ, ਉਹ ਤਾਂ ਬੱਚਿਆਂ ਨੇ ਰੌਲੀ ਪਾਤੀ ਕਰਕੇ ਜ਼ਿਆਦਾ ਕਰਕੇ ਚਲੋ ਸਾਰੇ ਦਬਦਾ ਇਕੱਠੇ ਹੋ ਗਏ ਤੇ ਹਾਂਜੀ ਹਾਂਜੀ, ਚਲੋ।
ਚਲੋ ਤੁਹਾਡੀ ਹਿੰਮਤ ਹੈ ਜੀ, ਤੁਹਾਡੀ ਵੀ ਦਲੇਰੀ ਹੈ, ਜੇ ਤੁਸੀਂ ਹੌਸਲਾ ਨਾ ਕਰਦੇ ਤਾਂ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ।
ਹਾਂਜੀ ਹਾਂਜੀ।
ਹਾਲਾਂਕਿ ਸਾਡੀ ਟੀਮ ਨੇ ਤੇ ਮੁਹੱਲਾ ਨਿਵਾਸੀਆਂ ਨੇ ਮੁੜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹ ਮੁੜ ਕੇ ਆ ਕੇ ਸਕੂਟਰੀ ਇੱਥੋਂ ਦੁਆਰ ਦੀ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਥੇ ਵਾਪਸ ਆਇਆ। ਸਾਡੀ ਟੀਮ ਵੀ ਮਗਰ ਗਈ, ਮੁਹੱਲਾ ਨਿਵਾਸੀ ਵੀ ਗਏ, police ਪ੍ਰਸ਼ਾਸਨ ਵੀ ਮਗਰ ਗਿਆ, ਲੇਕਿਨ ਉਹ ਜ਼ਿਆਦਾ ਚਲਾਕ ਹੈ, ਜ਼ਿਆਦਾ ਤੇਜ਼ ਹੈ। ਤਾਜ਼ਾ ਤਾਜ਼ਾ ਬੰਦਾ ਕਹਿੰਦੇ ਜੇਲ੍ਹ ਚੋਂ ਬਾਹਰ ਆਏ ਤੇ ਜ਼ਿਆਦਾ ਤੇਜ਼ ਹੋਣ ਕਰਕੇ ਫਿਰ ਦੁਆਰ ਦੀ ਖਿਸਕ ਗਿਆ, ਦੋ ਵਾਰ ਖਿਸਕ ਗਿਆ। ਆਹ ਸਕੂਟੀ ਹੈ ਜੀ ਬਿਨਾਂ ਨੰਬਰ ਪਲੇਟ ਤੋਂ, ਦਿਖਾਈ ਜਰਾ ਵੀਰੇ, ਬਿਨਾਂ ਨੰਬਰ ਪਲੇਟ ਤੋਂ ਇਹ ਸਕੂਟੀ ਹੈ ਔਰ ਸਕੂਟੀ 'ਚ ਨੰਬਰ ਪਲੇਟਾਂ ਪਈਆਂ ਹੈ, ਸਕੂਟੀ 'ਚ ਨੰਬਰ ਪਲੇਟਾਂ ਪਈਆਂ। ਔਰ ਜਿੰਨੀ ਕੁ ਜਾਣਕਾਰੀ ਇਕੱਠੀ ਕਰ ਪਾਏ, ਪਤਾ ਲੱਗਿਆ ਕਿ ਚੂਹੜਪੁਰ ਦਾ ਸ਼ਾਇਦ ਇਹ ਜਿਹੜਾ ਲੁਟੇਰਾ ਸੀਗਾ ਆਇਆ ਸੀ। ਔਰ ਇਹ ਦੱਸਿਆ ਜਾ ਰਿਹਾ, ਜਿੰਨੀ ਕੁ ਅਸੀਂ ਇੱਧਰ ਉੱਧਰ ਫੋਨ ਕਰਕੇ ਤਹਿਕੀਕਾਤ ਕਰ ਲਈ ਹੈ, ਛਾਣਬੀਨ ਕਰ ਲਈ ਹੈ, ਚੂਹੜਪੁਰ ਦੇ ਸਿੰਬਲੀ ਰੋਡ ਤੇ ਜਿਹੜਾ ਲੁਟੇਰਾ ਰਹਿੰਦਾ, ਨਾਮ ਤਿੰਨ ਚਾਰ ਦੱਸੇ ਗਏ ਆ ਸਾਨੂੰ। ਉਹ ਜਿਹੜੇ ਨਾਮ ਹੈ ਅਸੀਂ police ਪ੍ਰਸ਼ਾਸਨ ਨੂੰ ਦੱਸ ਦੇਣ, ਕਿਉਂਕਿ ਹਾਲੇ ਨਾਮਾਂ ਦੀ ਪੁਸ਼ਟੀ ਨਹੀਂ ਹੋਈ, ਮਤਲਬ ਪ੍ਰੋਪਰ ਪੱਕੇ ਤੌਰ ਤੇ ਨਾਮ ਦੀ ਪੁਸ਼ਟੀ ਨਹੀਂ। ਜੇ ਪੁਸ਼ਟੀ ਹੋ ਜਾਊਗੀ ਤਾਂ ਅਸੀਂ ਉਹ ਨਾਮ ਵੀ ਬੋਲ ਦਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਆਹ ਸਕੂਟੀ ਹੈ ਬਿਨਾਂ ਨੰਬਰ ਪਲੇਟ ਤੋਂ। ਸਕੂਟੀ ਚੋਰੀ ਦੀ ਹੈ ਕਿ ਲੁਟੇਰੇ ਦੀ ਆਪਣੀ ਸੀਗੀ, ਇਹ ਹਾਲੇ ਗੱਲ ਕਲੀਅਰ ਨਹੀਂ, ਲੇਕਿਨ ਉਹ ਸਕੂਟੀ ਲੈਣ ਲਈ ਵਾਪਸ ਜ਼ਰੂਰ ਆਇਆ, ਪਰ ਇੱਥੇ ਇਕੱਠ ਮੱਠ ਦੇਖ ਕੇ ਫਿਰ ਤੋਂ ਭੱਜ ਗਿਆ। ਹਾਲਾਂਕਿ ਦੋ ਸਕੂਟੀਆਂ ਮਗਰ ਲਾਈਆਂ, ਪੀਸੀਆਰ ਟੀਮ ਵੀ ਉਹਦੇ ਮਗਰ ਗਈ ਸੀ, ਲੇਕਿਨ ਉਹ ਆਹ ਰੋਡ ਤੋਂ ਖਿਸਕ ਗਿਆ ਅੱਗੇ। ਤਾਂ ਇੱਕ ਵਾਰ ਫਿਰ ਤੋਂ ਸਿਚੁਏਸ਼ਨ ਦਿਖਾ ਦਿੰਦੇ ਕਿ ਇਸ ਪਾਸਿਓਂ ਸਕੂਟੀ ਤੇ ਨੌ ਸੱਸ ਆ ਰਹੀਆਂ ਸਨ ਤੇ ਇੱਕ ਲੁਟੇਰੇ ਨੇ ਗਲ ਨੂੰ ਹੱਥ ਪਾਇਆ, ਜਿਹੜੀ ਪਿੱਛੇ ਲੜਕੀ ਬੈਠੀ ਸੀ ਉਹਦੇ ਗਲ ਨੂੰ ਹੱਥ ਪਾਇਆ, ਉਹਨੇ ਬਰਾਬਰ ਉਸ ਲੁਟੇਰੇ ਦੇ ਕਾਲਰ ਨੂੰ ਫੜ ਲਿਆ ਤੇ ਇੰਨੇ 'ਚ ਹੀ ਦੋ ਨੌਜਵਾਨ ਹੋਰ ਆ ਜਾਂਦੇ ਆ, ਜਿਸ ਤੋਂ ਬਾਅਦ ਇਹਨਾਂ ਦਾ ਬਚਾਅ ਹੋ ਜਾਂਦਾ, ਅਦਰਵਾਈਜ਼ ਉਹ ਇਹਨਾਂ ਤੇ ਕੋਈ ਸੱਟ ਚੋਟ ਵੀ ਮਾਰ ਸਕਦਾ ਸੀ। ਤਾਂ ਤੁਸੀਂ ਇਹ ਸ਼ਹਿਰ ਦੇ ਹਾਲਾਤ ਦੇਖ ਸਕਦੇ ਹੋ ਕਿ ਬਦੀ ਨੇ ਪੈਰ ਪਸਾਰ ਲਏ ਆ। ਚਾਬੀ ਉਹ ਭੈਣ ਜੀ ਉਹਨਾਂ ਕੋਲ ਆ ਜਿਨ੍ਹਾਂ ਨੂੰ ਉਹਨੇ, ਉਹ ਭੈਣ ਜੀ ਉਹਨਾਂ ਤੋਂ ਚਾਬੀ ਹੈ ਜਿਨ੍ਹਾਂ ਦੀ ਚੇਨ ਸਨੈਚ ਕਰਨ ਦੀ ਕੋਸ਼ਿਸ਼ ਕੀਤੀ। ਪਰ ਸਵਾਲ ਹੁਣ ਇਹ ਹੈ ਕਿ ਤਾਜ਼ਾ ਤਾਜ਼ਾ ਆਇਆ ਲੁਟੇਰਾ ਜੇਲ੍ਹ ਚੋਂ ਬਾਹਰ ਆਇਆ, ਕਿ ਅੰਦਰ ਕੋਈ ਕਾਉਂਸਲਿੰਗ ਹੁੰਦੀ ਨਹੀਂ, ਅੰਦਰ ਕੋਈ ਸਮਝਾਇਆ ਨਹੀਂ ਜਾਂਦਾ ਕਿ ਅੰਦਰ ਜਾ ਕੇ ਬੰਦਾ ਪੱਕਾ ਹੋ ਜਾਂਦਾ ਕਿ ਕੋਈ ਨਹੀਂ ਹੁਣ ਬਾਹਰ ਜਾਂਦੇ ਆ, ਕੰਮ ਕਰ ਲੈਂਦੇ, ਫਿਰ 2 ਮਹੀਨੇ ਬਾਅਦ ਫਿਰ ਨਾਨਕੇ ਅਸੀਂ ਵਾਪਸ ਹੀ ਆਉਣਾ। ਤਾਂ ਹੁਣ SHO city Avtar Singh ਵੀ ਮੌਕੇ ਤੇ ਪਹੁੰਚੇ ਨੇ, ਮਾਮਲਾ ਗਰਮਾ ਗਿਆ ਹੈ। ਔਰ ਆਹ ਦਿਖਾਈਓ ਜੀ ਇੱਧਰ ਅੰਕਲ ਜੀ, ਭਾਜੀ ਆਹ ਇਸ ਟਾਈਮ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ, ਖੜਤਾ ਜਾ ਤੈਨੂੰ ਕੁਛ ਨਹੀਂ ਕਹਿਣਾ, ਆਹ ਕੁਲਫੀ ਗਰਮਾ ਗਰਮ ਹੀ ਆ। ਹਾਲਾਤ ਇਹੋ ਜਿਹੇ ਕਿ ਕੁਲਫੀ ਆ ਗਰਮਾ ਗਰਮ ਹੀ ਆ। ਤੇ ਭਾਜੀ ਮਾੜੀ ਜੀ ਆਹ ਪ੍ਰਸ਼ਾਸਨ ਨੂੰ ਇਹ ਕਹਿਣਾ ਕਿ ਕੁਲਫੀ ਗਰਮਾ ਗਰਮ ਹੀ ਹੈ। ਹਾਲਾਤ ਇਹੋ ਜਿਹੇ ਆ ਕਿ ਕੁਲਫੀ ਠੰਡੀ ਹੋਈ ਨਹੀਂ। ਪੰਜਾਬ ਦੇ ਹਾਲਾਤ ਕਦੀ ਠੰਡੇ ਹੋਏ ਨਹੀਂ, ਵਿਗੜਦੇ ਹੀ ਜਾਂਦੇ ਆ। ਤੇ ਆਦਮਬੋ ਆਦਮਬੋ ਕਰਦੇ ਜਿਹੜੇ ਲੋਕ ਘਾਲੇ ਮਾਲੇ ਕਰਦੇ ਆ, ਆਦਮਬੋ ਆਦਮਬੋ ਕਰਦੇ ਫਿਰਦੇ ਆ। ਬਿਨਾਂ ਨੰਬਰ ਪਲੇਟ ਵਾਲੀ ਸਕੂਟੀ ਹੈ ਤਾਂ ਪਹਿਲਾ ਸ਼ਿਕੰਜਾ ਤਾਂ ਸ਼ਹਿਰ 'ਚ ਜਿੰਨੇ ਬਿਨਾਂ ਨੰਬਰ ਪਲੇਟਾਂ ਵਾਲੇ ਮੋਟਰਸਾਈਕਲ ਸਕੂਟੀਆਂ ਫਿਰਦੇ ਆ, ਉਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ। ਤਾਂ ਸਕੂਟੀ ਜਿਹੜੀ ਹੈ ਪ੍ਰਸ਼ਾਸਨ ਨੇ ਹੁਣ ਆਪਣੇ ਕਬਜ਼ੇ 'ਚ ਲੈ ਲਈ ਹੈ ਤੇ ਭੈਣਾਂ ਵੱਲੋਂ, ਬਜ਼ੁਰਗ ਬੀਬੀ ਵੱਲੋਂ ਜਿਹੜੇ ਆਪਣੇ ਬਿਆਨ ਲਿਖਾਏ ਜਾ ਰਹੇ ਆ। ਚੋਰ ਦੀ ਤਸਵੀਰ ਵੀ ਸਾਹਮਣੇ, ਲੁਟੇਰੇ ਦੀ ਤਸਵੀਰ ਵੀ ਸਾਹਮਣੇ ਆ ਗਈ। ਲਗਭਗ ਪਤਾ ਲੱਗ ਗਿਆ ਕਿ ਰਹਿੰਦਾ ਕਿੱਥੇ ਆ, ਨਾਮ ਕੀ ਹੈ, ਉਹ police ਪ੍ਰਸ਼ਾਸਨ ਨੂੰ ਦੱਸ ਦੇਣਾ ਤੇ ਉਸ ਤੋਂ ਬਾਅਦ ਦੇਖਦੇ ਹਾਂ ਕਾਰਵਾਈ ਬਣਦੀ ਕੀ ਹੈ। ਪਰ ਨਕੇਲ ਇਸ ਤਰੀਕੇ ਪੈਣੀ ਚਾਹੀਦੀ ਹੈ ਤਾਂ ਜੋ ਇਹ ਮੁੜ ਕੇ ਬਾਹਰ ਆ ਕੇ ਕਿਸੇ ਹੋਰ ਨੂੰ ਨਿਸ਼ਾਨਾ ਨਾ ਬਣਾਵੇ। ਲੋਕਾਂ ਦੀ ਜਿਹੜੀ ਜ਼ਿੰਦਗੀ ਬੜੀ ਸੌਖਿਆਂ, ਬੜੀ ਔਖੇ ਤਰੀਕੇ ਸੌਖਿਆਂ ਚੱਲਦੀ ਹੈ, ਉਹਨੂੰ ਹੋਰ ਤੰਗ ਪਰੇਸ਼ਾਨ ਆਮ ਲੋਕਾਂ ਨੂੰ ਕੀਤਾ ਨਾ ਜਾਵੇ। ਇਹ ਜਿਹੜੇ ਘਾਲੇ ਮਾਲੇ ਕਰਦੇ ਆ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ ਚਾਹੀਦਾ ਤਾਂ ਜੋ ਇਸ ਤਰੀਕੇ ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਦੇਖੋ ਸਥਿਤੀ ਦੇਖੋ, ਇੱਕ ਨੂੰਹ ਸੱਸ ਆਪਣੇ ਬੱਚੇ ਨੂੰ ਇੰਨੀ ਗਰਮੀ ਵਿੱਚ ਲੈ ਕੇ ਘਰ ਵਾਪਸ ਆ ਰਹੀਆਂ ਔਰ ਘਰ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਸਮਝੋ ਨਾ ਦਿਲ ਤੇ ਕੀ ਬੀਤਦੀ। ਆਪਾਂ ਇੱਕ ਵਾਰੀ ਇਹਨੂੰ ਦੂਜੇ ਐਂਗਲ ਨੂੰ ਵੀ ਦੇਖੀਏ, ਜੇ ਸਕੂਟੀ ਤੋਂ ਹੇਠਾਂ ਡਿੱਗ ਜਾਂਦੀ ਆ, ਕੋਈ ਸੱਟ ਚੋਟ ਲੱਗ ਜਾਂਦੀ, ਚੈਨੀ ਲੈ ਜਾਂਦਾ, ਫਿਰ ਸਥਿਤੀ ਕੀ ਹੋਣੀ ਸੀ? ਪਰ ਉਹਨਾਂ ਦੇ ਹੌਸਲੇ ਕਰਕੇ ਜਿਹੜਾ ਉਹਨਾਂ ਦਾ ਬਚਾਅ ਹੋਇਆ, ਇਸ ਕਰਕੇ ਹੌਸਲੇ ਦਲੇਰੀ ਨੂੰ ਸਲਾਮ ਹੈ। ਪਰ ਜਿਹੜੇ ਇਹ ਲੁਟੇਰੇ ਆ, ਇਹਨਾਂ ਨੂੰ ਨਕੇਲ ਪੈਣੀ ਬਹੁਤ ਜ਼ਰੂਰੀ ਆ। ਇੰਨੇ ਸਾਰੇ ਪ੍ਰਸ਼ਾਸਨ ਦੇ ਜਿਹੜੇ ਇਹ ਅਫਸਰ ਨੇ, ਆਉਣ ਦਾ ਤਾਂ ਹੀ ਫਾਇਦਾ ਆ ਜੇ ਚੰਗੀ ਤਰ੍ਹਾਂ ਨਕੇਲ ਪਵੇ, ਜੇ ਇਹ ਸਜ਼ਾ ਮਿਲਣੀ ਚਾਹੀਦੀ। ਔਰ ਜਿਹੜੇ ਮੁੜ ਕੇ ਇਸ ਤਰੀਕੇ ਬਾਰ-ਬਾਰ ਕਰਦੇ ਆ, ਉਹ ਅਸੀਂ ਆਪਣੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਜਾਂ ਜਿਹੜਾ ਨਿਆਂ ਸਿਸਟਮ ਹੈ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹੋ ਜਿਹੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਮੁੜ ਕੇ ਇਹ ਇੱਕ ਵਾਰੀ ਇਹੋ ਜਿਹੀ ਚੀਜ਼ ਕਰਨ ਤੋਂ ਬਾਅਦ ਦੁਬਾਰਾ ਤੇ ਹਿੰਮਤ ਨਾ ਕਰਨ ਲੋਕਾਂ ਨੂੰ ਪਰੇਸ਼ਾਨ ਕਰਨ ਦੀ। ਉਮੀਦ ਕਰਦੇ ਹਾਂ ਪ੍ਰਸ਼ਾਸਨ ਉੱਠੇਗਾ, ਕਿਉਂਕਿ ਕਹਿੰਦੇ ਨਾ ਕਿ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ, ਪਰ ਜੇ ਕਾਨੂੰਨ ਉੱਠ ਜਾਵੇ ਫਿਰ ਹੱਥ ਲੰਬੇ ਕੰਮ ਆਉਂਦੇ ਆ, ਅਦਰਵਾਈਜ਼ ਤੇ ਜਿਹੜੇ ਚੋਰ ਇਹਨਾਂ ਦੇ ਹੱਥ ਲੰਬੇ ਹੋਈ ਜਾਂਦੇ ਆ। ਉਮੀਦ ਕਰਦੇ ਆ ਇਹਨਾਂ ਦੇ ਹੱਥਾਂ ਤੇ ਹੱਥਕੜੀ ਛੇਤੀ ਪਵੇਗੀ। ਬਹੁਤ ਬਹੁਤ ਸ਼ੁਕਰੀਆ।